ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਆਪਾਂ ਸ਼ੂਟ ਕਰਨ ਲਈ ਪਹੁੰਚੇ ਆ ਵੀਰ ਰਵਿੰਦਰ ਸਿੰਘ ਸੋਹਲ ਕੋਲ। ਤੇ ਵੀਰ ਰਵਿੰਦਰ ਕੋਲ ਇੱਕ ਮੱਝ ਵਿਕਰੀ ਦੇ ਲਈ ਆਈ ਆ। ਕਾਫੀ ਸੱਜਣ ਪੁੱਛਦੇ ਰਹਿੰਦੇ ਆ ਵੀ ਵੀਰ ਨੂੰ ਵੀ ਫੋਨ ਆਉਂਦੇ ਰਹਿੰਦੇ ਆ, ਕੋਈ ਮੱਝ ਚੰਗੇ ਦੁੱਧ ਵਾਲੀ ਸਾਨੂੰ ਲੈ ਕੇ ਦਿਓ। ਤੇ ਇਹ ਮੱਝ ਸਾਹਮਣੇ ਜਿਹੜੀ ਤੁਸੀਂ ਵੇਖ ਰਹੇ ਜੇ, ਇਹ ਮੱਝ ਤਾਜ਼ੀ ਸੂਈ ਬਿਲਕੁਲ। ਤੇ ਬਾਕੀ ਡਿਟੇਲ ਆਪਾਂ ਵੀਰ ਤੋਂ ਲੈਨੇ ਆ ਤੇ ਕਰਦੇ ਆ ਪੂਰੀ ਗੱਲਬਾਤ ਤੇ ਪੁੱਛਦੇ ਆ ਵੀ ਕਿੰਨੇ ਦਿਨਾਂ ਦੀ ਸੂਈ ਆ ਤੇ ਕੀ ਇਹਦੇ ਥੱਲੇ ਦੁੱਧ ਰੈਡੀ ਆ ਤੇ ਪੀਕ ਲੈਵਲ ਇਹਦਾ ਕਿੰਨਾ ਰਹਿੰਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਤੇ ਵੀਰ ਜੀ, ਜਿਹੜੀ ਆਪਣੇ ਅੱਜ ਇੱਕ ਲਾਗੇ ਮੱਝ ਖੜੀ ਆ ਜਿਹੜੀ ਆ, ਇਹ ਆਪਾਂ ਵਿਕਰੀ ਦੇ ਲਈ, ਸੇਲ ਦੇ ਲਈ ਲੈ ਕੇ ਆਏ ਆ?
ਹਾਂਜੀ, ਹਾਂਜੀ।
ਤੇ ਜੇ ਆਪਾਂ ਇਹਦੇ ਸੂਏ ਦੀ ਗੱਲ ਕਰੀਏ ਤੇ ਕਿੰਨੇ ਦਿਨਾਂ ਦਾ ਇਹ ਸੂਆ ਇਹਦਾ ਕਿੰਨਵਾਂ ਐਤਕੀ?
ਤੀਜਾ ਸੂਆ ਹੈ।
ਅੱਛਾ, ਤੀਜਾ ਸੂਆ ਹੈ।
ਹਾਂਜੀ।
ਠੀਕ ਹੈ ਜੀ। ਤੀਜਾ ਸੂਆ ਸੂਈ ਐਤਕੀ?
ਤੀਜਾ ਸੂਆ ਸੂਈ ਆ।
ਸੂਈ ਆ।
ਹਾਂ, 6 ਕੁ ਦਿਨ ਹੋਏ ਆ ਜੇ, ਛੇਵਾਂ ਦਿਨ ਆ ਸੂਈ। ਕੱਟੀ ਦਾ ਨਾੜੂਆ ਨਾਲ ਹੀ ਆ।
ਛੇਵਾਂ। ਅੱਛਾ ਜੀ, 6 ਦਿਨਾਂ ਦੀ ਸੂਈ ਆ ਤੇ ਕੱਟੀ ਦਾ ਨਾੜੂਆ ਨਾਲ ਹੀ ਆ।
ਹਾਂ, ਹਾਂਜੀ।
ਉਹ ਆਪਾਂ ਦੋਸਤਾਂ ਨੂੰ ਇੱਕ ਵਾਰੀ ਵਿਖਾ ਦਾਂਗੇ, ਕਨਫਰਮ ਕਰਾ ਦਾਂਗੇ। ਤੇ ਜੇ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਪਿਛਲੇ ਸੂਇਆਂ ਦੇ ਵਿੱਚ ਕਿੰਨਾ ਦੁੱਧ ਇਹਦਾ ਰਿਹਾ?
ਇਹ 14 ਕਿਲੋ ਤੱਕ ਵਧੀਆ ਰਿਹਾ।
ਅੱਛਾ, 14 ਕਿਲੋ ਦੁੱਧ ਵਧੀਆ ਦਿੰਦੀ ਰਹੀ ਆ, ਯਾਨੀ ਕਿ ਕੰਡੇ ਵਾਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਸ ਟਾਈਮ ਰਵਿੰਦਰ ਵੀਰ ਥੱਲੇ ਕਿੰਨਾ ਦੁੱਧ ਰੈਡੀ ਆ?
ਹੁਣ ਇਸ ਟਾਈਮ ਇਹਦੇ ਥੱਲੇ 10 ਕਿਲੋ ਆ।
10 ਕਿਲੋ ਦੁੱਧ ਰੈਡੀ ਆ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਕੰਡੇ ਵਾਲਾ ਜਿਹਨੂੰ ਕਹਿ ਦਈਏ। ਠੀਕ ਹੈ। ਤੇ
ਅਜੇ ਦਿਲ ਦੁਲ ਨਹੀਂ ਲਾਉਂਦੀ, ਨਾਲੇ ਥੋੜਾ ਖਾਂਦੀ ਪੀਂਦੀ ਘੱਟ ਆ, ਓਪਰਾ ਓਪਰਾ ਕਰਦੀ।
ਅੱਛਾ, ਇਹ ਖਾਂਦੀ ਪੀਂਦੀ ਘੱਟ ਹੈ, ਓਪਰਾ ਕਰਦੀ ਆ। ਆ ਨਹੀਂ, ਉਹ ਮੈਂ ਵੇਖਣ ਦਿਆਂ ਵਾਂ, ਮੇਰੇ ਤੋਂ ਵੀ ਤਕਰੀਬਨ ਡਰੀ ਜਾਂਦੀ ਆ।
ਹਾਂ, ਹਾਂਜੀ, ਓਪਰਾ ਕਰਦੀ ਥੋੜਾ।
ਤੇ ਬਾਕੀ ਇਹਨਾਂ ਵੀ ਮੱਝ ਮਿਲ ਮੁੱਲ ਦੇ ਵਿੱਚ ਕਿੱਦਾਂ, ਠੰਡੀ ਬਿਲਕੁਲ?
ਹਾਂ, ਬੜੀ ਵਧੀਆ।
ਅੱਛਾ ਜੀ, ਠੀਕ ਆ। ਯਾਨੀ ਕਿ ਹੁਣ ਤੁਸੀਂ ਰੋਜ਼ ਲਾਗੇ ਰਹਿੰਦੇ, ਤੁਹਾਡੇ ਤੋਂ ਤਾਂ ਨਹੀਂ ਡਰਦੀ।
ਚਵਾਈ ਚੁਈ ਬੜੀ ਵਧੀਆ। ਹਾਂਜੀ, ਪੋਲੀ ਬੜੀ, ਪਰ ਚੋਣ ਚ ਬੜੀ ਚੰਗੀ।
ਚਲੋ, ਚੋਣ ਬਹੁਤ ਚੰਗੀ ਆ। ਉਹ ਆਪਾਂ ਚਲੋ ਵੀਡੀਓ ਦੇ ਵਿੱਚ ਇੱਕ ਵਾਰੀ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਹਾਂਜੀ, ਹਾਂ, ਇੱਕ ਸਾਰ ਹੈ, ਇੱਕ ਤਾਰ ਹੈ।
ਠੀਕ ਆ। ਰਵਿੰਦਰ ਵੀਰ, ਆਪਾਂ ਇੱਕ ਵਾਰੀ ਇਹਦਾ ਅਡਰ ਕੁਆਲਿਟੀ ਜਿਹੜੀ ਆ ਉਹ ਚੈੱਕ ਕਰਾ ਦਈਏ ਦੋਸਤਾਂ ਨੂੰ ਇਧਰਲੀ ਸਾਈਡ ਨੂੰ ਆਪਾਂ ਕਰਕੇ। ਤੇ ਥਣਾਂ 'ਚ ਵਿੱਥੀ ਵੁੱਥੀ ਤੁਸੀਂ ਵੇਖ ਸਕਦੇ ਜੇ, ਪੂਰਾ ਫੁੱਲ ਗੈਪ ਆ। ਤੇ ਅਡਰ ਜਿੰਨਾ ਵੀ ਆ ਸਾਰਾ ਪਿੱਛੇ ਨੂੰ ਖੁੱਲੇ ਅਡਰ ਦੀ ਹੈ ਜੇ ਕਹਿ ਲਈਏ ਨਾ।
ਖੁੱਲੇ ਆਰਡਰ ਦੀ ਹੈ। ਮੱਝ ਬੱਚੇ ਲੈਣ ਵਾਲੀ।
ਅੱਗੇ ਨੂੰ ਵੀ ਅਡਰ ਜੇ ਵੇਖੀਏ ਤਾਂ ਧੁੰਨੀ ਨੂੰ ਲੱਗਾ ਏ, ਤੇ ਪਿੱਛੇ ਨੂੰ ਵੀ ਤੁਸੀਂ ਵੇਖ ਸਕਦੇ ਵੀ ਤੁਹਾਨੂੰ ਉਹ ਪੂਛ ਨਾਲ ਟੱਚ ਕਰਦਾ।
ਹਾਂਜੀ ਹਾਂਜੀ। ਪੁਰਾਣੀਆਂ ਜਿਹੜੀਆਂ ਕੋਈ 30-40 ਸਾਲ ਪਹਿਲੋਂ ਮੱਝਾਂ ਹੁੰਦੀਆਂ ਸੀ, ਉਹ ਇਸ ਟਾਈਪ ਦੀਆਂ ਹੁੰਦੀਆਂ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਆਪਾਂ ਕਿਹੜੇ ਏਰੀਏ ਦੇ ਵਿੱਚੋਂ ਇਹ ਮੱਝ ਲਈ ਆ?
ਆਈ ਮੱਝ ਕਿਹੜੇ ਏਰੀਏ ਚੋਂ?
ਇਹ ਦਰਿਆ ਦੇ ਏਰੀਏ ਦੀ ਹੈ।
ਦਰਿਆ ਦੇ ਏਰੀਏ ਦੀ ਹੈ, ਠੀਕ ਹੈ ਜੀ। ਯਾਨੀ ਕਿ ਜਿੱਥੇ ਪੁਰਾਣੀ ਬਰੀਡ ਅਜੇ ਵੀ ਸਾਂਭੀ ਆ, ਇਹ ਉਸ ਏਰੀਏ ਦੀ ਆ।
ਹਾਂਜੀ।
ਬਹੁਤੇ ਲੋਕ ਨਾ ਜਦੋਂ ਫੋਨ ਕਰਨਗੇ, ਪੁੱਛਣਗੇ ਵੀ ਕਿਹੜੇ ਸਾਣ ਦੀ ਆ। ਇਹ ਇੰਨੀ ਗੱਲ ਆਪਾਂ ਲੋਕਾਂ ਨੂੰ ਕਨਫਰਮ ਕਰਾ ਦਈਏ। ਰਵਿੰਦਰ ਵੀਰ, ਮਾੜਾ ਜਿਹਾ ਆਪਾਂ ਦੱਸ ਦਈਏ ਵੀ ਆਪਣੇ ਏਰੀਏ ਦੇ ਵਿੱਚ ਸੀਮਨ ਬਹੁਤੇ ਘੱਟ ਲੱਗਦੇ ਆ।
ਬਿਲਕੁਲ ਜੀ, ਜ਼ਿਆਦਾ ਡਾਇਰੈਕਟ ਕ੍ਰਾਸਿੰਗ ਦਾ ਹੀ ਹੈ।
ਡਾਇਰੈਕਟ ਕ੍ਰੋਸਿੰਗ ਦੀਆਂ।
ਹਾਂਜੀ।
ਤੇ ਡਾਇਰੈਕਟ ਕ੍ਰੋਸਿੰਗ ਦੇ ਜਿਹੜੇ ਜਾਨਵਰ ਆ, ਉਹ ਤਕਰੀਬਨ ਆਪਾਂ ਹਿਸਾਬ ਲਾਈਏ ਤੇ ਉਹ ਦੁੱਧ ਨੂੰ ਵੀ ਚੰਗੇ ਨਿਕਲਦੇ ਆ।
ਬਿਲਕੁਲ।
ਤੇ ਇੱਕ ਤੇ ਬਰੀਡ ਪੁਰਾਣੀ ਆ।
ਹਾਂਜੀ, ਪਿਓਰਟੀ ਹੈ ਪੂਰੀ।
ਪਿਓਰਟੀ ਪੂਰੀ ਆ, ਠੀਕ ਹੈ। ਇੱਕ ਖਾਸੀਅਤ ਇਹਨਾਂ ਦੀ ਇਹ ਆ ਵੀ ਵਾਈਟਨੈਸ ਜਿਹੜੀ ਉਹ ਬਹੁਤ ਲਿਮਟਿਡ ਰਹਿੰਦੀ ਹੈ।
ਲਿਮਟਿਡ ਹਾਂਜੀ।
ਅੱਗੇ ਬੱਚੇ ਲੈਣ ਨੂੰ ਬਹੁਤ ਜ਼ਿਆਦੀਆਂ ਚੰਗੀਆਂ ਹੁੰਦੀਆਂ ਇਹ ਮੱਝਾਂ। ਤੇ ਬਾਕੀ ਸਿੰਗ ਜੇ ਆਪਾਂ ਵਿਖਾ ਲਈਏ, ਬਿਲਕੁਲ ਛੋਟਾ ਹੀ ਸਿੰਗ ਲੱਗਾ ਇਹਨੂੰ, ਰਿੰਗ ਵਾਲਾ ਵਾ। ਤੇ ਜ਼ਬਾਨ ਗੁਲਾਬੀ ਤੁਸੀਂ ਵੇਖ ਹੀ ਲਈ ਹੋਣੀ ਆ। ਕੋਈ ਇਹ ਨਾ ਕਵੇ ਵੀ ਗ੍ਰੇਡਡ ਆ, ਇਹਨੂੰ ਅਸੀਂ ਵੀ ਪਿਓਰ ਨੀਲੀਰਾਵੀ ਮੱਝ ਮੰਨਦੇ ਆ।
ਵਧੀਆ ਚਲੋ। ਹਾਂਜੀ।
ਤੇ ਬਾਕੀ ਅਡਰ ਤੁਸੀਂ ਚੈੱਕ ਕਰ ਲਓ। ਤੇ
ਜਿਹਨੇ ਬੱਚੇ ਲੈਣੇ ਹਨ ਉਹਦੇ ਵਾਸਤੇ ਮੈਂਹ ਵਧੀਆ।
ਅੱਛਾ, ਇਹ ਬੱਚੇ ਲੈਣ ਨੂੰ ਗਾਂਹ ਅੱਗੇ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ, ਬਿਲਕੁਲ।
ਤੇ ਰਵਿੰਦਰ ਵੀਰ, ਅੱਗੇ ਇਹਦੇ ਜਿਵੇਂ ਆ ਲੇਵੇ ਦੇ ਅਗਲੇ ਬੰਨੇ ਆ, ਇਹ ਕੀ ਇਹਦੇ ਵੇਨਸ ਹੀ ਆ?
ਇਹ ਵੇਨਸ ਆ। ਹਾਂ, ਵੇਨ ਮੋਟੀ ਆ ਵੇਨ ਥੋੜੀ।
ਠੀਕ ਆ, ਕੋਈ ਠੀਕ ਠੀਕ ਆ, ਮੋਟੀ ਆ।
ਹਾਂਜੀ, ਚੱਡਾ ਥੋੜਾ ਲੰਬਾਈ 'ਚ ਜ਼ਿਆਦਾ ਨਾ ਚੌੜਾਈ।
ਬਾਕੀ ਲੰਬਾਈ 'ਚ ਨਹੀਂ, ਲੰਬਾਈ ਤਾਂ ਬਹੁਤ ਜ਼ਿਆਦਾ ਅਡਰ ਦੀ।
ਹਾਂਜੀ।
ਮੈਂ ਵੇਖਣ ਦਿਆਂ ਵੀ ਅੱਗੇ ਬਿਲਕੁਲ ਜੇ ਆਪਾਂ ਕਹਿੰਦੇ ਹੁੰਦੇ ਨਾ ਧੁੰਨੀ ਨੂੰ ਟੱਚ, ਇੱਥੋਂ ਤੁਸੀਂ ਵੇਖ ਸਕਦੇ ਬਿਲਕੁਲ ਧੁੰਨੀ ਨੂੰ ਟੱਚ ਕਰਦਾ ਜੇ ਅਡਰ।
ਹਾਂਜੀ।
ਤੇ ਇਹੋ ਹੀ ਖਾਸੀਅਤ ਹੁੰਦੀ ਹੈ ਇੱਕ ਮੇਨ।
ਸਕਿਨ ਕੁਆਲਿਟੀ ਵੀ ਬਹੁਤ ਜ਼ਿਆਦਾ ਹੈ।
ਚਮੜੀ ਬਿਲਕੁਲ ਜੇ ਕਹਿ ਲਈਏ ਤੇ ਪਤਲੀ ਦੀ ਆ, ਤੇ ਕੋਈ ਇਹਨੂੰ ਵਾਧੂ ਦੀ ਫੈਟ ਨਹੀਂ ਇਹਦੇ ਉੱਤੇ ਹੈਗੀ।
ਹਾਂ।
ਤੇ ਬਾਕੀ ਅਡਰ ਕੁਆਲਿਟੀ ਤੁਸੀਂ ਫੇਰ ਇੱਕ ਵਾਰੀ ਝਾਤੀ ਤੁਹਾਨੂੰ ਮਰਾ ਦਿੰਦੇ ਆ। ਅਡਰ ਬਹੁਤ ਸੋਹਣਾ ਇਹਦਾ ਕਰਮ ਵਾਲੀ ਦਾ, ਤੇ ਜਿੰਨੀ ਵੀ ਹੈਗੀ ਸਾਫ਼ ਵਿੱਥੀ ਵਾਲੇ ਥਣ ਆ, ਤੇ ਇੱਕੋ ਜਿਹੇ ਥਣ ਆ ਤਕਰੀਬਨ, ਅਗਲੇ ਥੋੜ੍ਹੇ ਥਣ ਛੋਟੇ ਤੇ ਪਿਛਲੇ ਵੱਡੇ, ਜਿੱਦਾਂ ਆਮ ਹੀ ਮੱਝਾਂ ਦੇ ਹੁੰਦੇ ਆ। ਤੇ ਰਵਿੰਦਰ ਵੀਰ, ਪਿੱਛੇ ਇਹਦੇ ਕੱਟੀ ਆ ਜਿਹੜੀ ਆ ਗਈ ਆ, ਤੇ ਇਹਦਾ ਆਪਾਂ ਥੋੜ੍ਹਾ ਜਿਹਾ ਐਨੂੰ ਕਰਕੇ ਨਾੜੂਆ ਵਿਖਾ ਦਈਏ ਵੀ ਬਿਲਕੁਲ ਕਨਫਰਮ ਇਹ 6 ਦਿਨਾਂ ਦੀ ਸੂਈ ਆ।
ਹਾਂਜੀ।
ਵੈਸੇ ਤਾਂ ਤੁਸੀਂ ਆ ਫੋਰਸ ਤੋਂ ਹੀ ਹਿਸਾਬ ਲਾ ਸਕਦੇ ਜੇ। ਤੇ ਆਹ ਨਾੜੂਆ ਤੁਸੀਂ ਵੇਖ ਲਓ, ਬਿਲਕੁਲ ਗਿੱਲਾ ਜੇ, ਤੇ ਇਹ ਨਾ ਕੋਈ ਕਵੇ ਵੀ ਉਹ, ਬਿਲਕੁਲ ਤੁਸੀਂ ਵੇਖ ਸਕਦੇ ਜੇ ਛੋਟਾ ਜਿਹਾ ਨਾਲ ਬਾਕੀ ਕੱਟਿਆ ਗਿਆ ਵਾ। ਤੇ ਕੱਟੀ ਜਿਹੜੀ ਆ ਕਹਿ ਲਈਏ ਆਪਾਂ ਗ੍ਰੇਡਡ ਜੀ ਆ ਗਈ ਹੈ।
ਹਾਂਜੀ, ਗ੍ਰੇਡਡ ਆ ਜੀ।
ਇਹ ਕਿਸੇ ਨੇ ਸੀਮਨ ਮੋਹਰਾ ਦਾ ਜਾਂ ਝੋਟਾ ਮੋਹਰਾ ਤੋਂ ਲਵਾਤੀ?
ਇਹ ਕਿ ਹਾਂਜੀ, ਜ਼ਿਆਦਾ ਲੋਕ ਫਿਰ ਜਦੋਂ ਵੇਚਣ ਲੱਗਦੇ ਨੇ ਫਿਰ ਉਦੋਂ ਕਰਾ ਦਿੰਦੇ ਵੀਰ।
ਠੀਕ ਹੈ ਜੀ, ਠੀਕ ਹੈ। ਤੇ ਜੇ ਆਪਾਂ ਰਵਿੰਦਰ ਵੀਰ ਇਹਦੀ ਕੀਮਤ ਦੀ ਗੱਲ ਕਰੀਏ ਤੇ ਰੇਟ ਇਹਦਾ ਜਿਹੜਾ ਉਹ ਫੋਨ ਤੇ ਰਹੂਗਾ ਕਿ ਜਾਂ ਆਪਾਂ ਦੱਸਣਾ?
ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਕਰ ਲਾਂਗੇ, ਠੀਕ ਹੈ, ਕਿਉਂਕਿ ਕਈ ਸੱਜਣ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਵਿਕਰੀ ਵਾਸਤੇ ਅੱਗੇ ਖੜਨੀ ਹੁੰਦੀ ਆ, ਤੇ ਫਿਰ ਕੋਈ ਇਹ 'ਚ ਪਰਦਾ ਜਾਂ ਓਹਲਾ ਨਹੀਂ ਰਹਿ ਜਾਂਦਾ।
ਹਾਂਜੀ। ਬਿਲਕੁਲ। ਬਿਲਕੁਲ।
ਸੋ ਦੋਸਤੋ, ਬਾਕੀ ਤੁਹਾਨੂੰ ਇੱਕ ਵਾਰੀ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਨੇ ਆ, ਤੇ ਜਿਸ ਵੀ ਕਿਸੇ ਨੂੰ ਇਹ ਮੱਝ ਚੰਗੀ ਲੱਗੇ, ਤੁਸੀਂ ਵੀਰ ਰਵਿੰਦਰ ਦੇ ਨਾਲ ਕੰਟੈਕਟ ਕਰ ਸਕਦੇ ਜੇ।
ਇਹ ਅਗਲੇ ਥਣਾਂ ਦੀਆਂ ਧਾਰਾਂ ਹੋ ਗਈਆਂ, ਤੁਸੀਂ ਵੇਖ ਸਕਦੇ ਬਿਲਕੁਲ ਪੋਲੀ ਚਵਾਈ ਦੀ। ਤੇ ਹੁਣ ਤੁਹਾਨੂੰ ਪਿਛਲੇ ਥਣਾਂ ਦੀਆਂ ਵੀ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਇਹ ਦੋਸਤੋ ਪਿਛਲੇ ਥਣਾਂ ਦੀਆਂ ਧਾਰਾਂ ਤੁਸੀਂ ਵੇਖ ਸਕਦੇ ਜੇ, ਚੋਣ ਚਾਣ ਬਿਲਕੁਲ ਪੋਲੀ ਆ। ਬਾਕੀ ਮੈਂ ਬੈਕ ਸਾਈਡ ਦੀ ਹੋ ਕੇ ਤੁਹਾਨੂੰ ਦਿਖਾ ਦਿੰਦਾ, ਮੱਝ ਡਰੇ ਨਾ ਮੇਰੇ ਤੋਂ। ਚਲੋ ਰਵਿੰਦਰ ਵੀਰ, ਮਾਰਿਓ ਧਾਰਾਂ ਪਿਛਲੇ ਥਣਾਂ 'ਚੋਂ ਵੀ। ਆਹ ਦੇਖ ਸਕਦੇ ਤੁਸੀਂ ਪਿਛਲੇ ਥਣਾਂ ਦੀਆਂ, ਬਿਲਕੁਲ ਜੇ ਕਹਿ ਲਈਏ ਤੇ ਰੂੰ ਵਰਗੀ ਪੋਲੀ ਆ ਚੋਣ। ਤੇ ਮੱਝ ਖਰੀਦ ਸਕਦੇ, ਬਹੁਤ ਚੰਗੀ ਅਡਰ ਕੁਆਲਿਟੀ ਦੀ ਤੇ ਬਹੁਤ ਸੋਹਣੀ ਮੱਝ ਆ। ਜਿਹਨੇ ਵੀ ਕਿਸੇ ਨੇ ਬਰੀਡਿੰਗ ਵਾਸਤੇ ਲੈਣੀ ਆ, ਉਹ ਬੇਫਿਕਰ ਹੋ ਕੇ ਮੈਂ ਫੋਨ ਲਾ ਲਿਓ ਵੀਰ ਨੂੰ ਤੇ ਮੱਝ ਖਰੀਦ ਲਿਓ। ਸੋ ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ ਰਵਿੰਦਰ ਵੀਰ, ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ ਜੀ।